ਬੇਨਤੀ ਹੈ ਸੰਗਤ ਨੂੰ ਜੀ ਸਾਰੀ ਨੂੰ, ਅਗਰ
ਗਾਣਾ ਲਾਈਆਂ।
ਹੋ ਸਕੇ ਤਾਂ ਤਾੜੀਆਂ ਜ਼ਰੂਰ ਲਗਾਇਓ ਜੀ। ਹੋ ਜਗਮਗ ਜਗਮਗ ਕਰਨ ਲਾਤੇ ਰੰਗਲੇ ਮਹਿਲ ਮੁਨਾਰੇ, ਜਗਮਗ ਜਗਮਗ ਕਰਨ ਲਾਤੇ ਸੁੰਨੇ ਮਹਿਲ ਮੁਨਾਰੇ। ਚਿਰਾਂ ਤੋਂ ਚਿਬੜੇ ਪਏ ਸੀ ਦੁੱਖ ਮਿਟਾਤੇ ਸਾਰੇ, ਚਿਰਾਂ ਤੋਂ ਚਿਬੜੇ ਪਏ ਸੀ ਦੁੱਖ ਮਿਟਾਤੇ ਸਾਰੇ। ਹੋ ਪੂਰੀ ਤੇਰੀ ਚੱਲਦੀ ਆ, ਹੋ ਪੂਰੀ ਤੇਰੀ ਚੱਲਦੀ ਆ ਓਏ ਉਸ ਦਰਬਾਰੇ ਤੇ। ਪੂਰੀ ਬਾਬਾ, ਪੂਰੀ ਬਾਬਾ ਚੱਲਦੀ ਤੇਰੀ ਧੁਰ ਦਰਗਾਹੇ ਤੇ, ਪੂਰੀ ਬਾਬਾ ਚੱਲਦੀ ਤੇਰੀ ਧੁਰ ਦਰਗਾਹੇ ਤੇ, ਹੋ ਪੂਰੀ ਬਾਬਾ ਚੱਲਦੀ ਤੇਰੀ ਧੁਰ ਦਰਗਾਹੇ ਤੇ। ਹੋ ਚਿਰਾਂ ਤੋਂ ਰੁਕੇ ਪਏ ਸੀ ਸਾਕ ਬਰੋਬਰ ਹੋ ਗਿਆ, ਸੁੰਨੀਆਂ ਕੁੱਖਾਂ ਵਾਲੇ ਸੀ ਜੋ ਔਲਾਦਾਂ ਵਾਲੇ ਹੋ ਗਏ ਆ, ਸੁੰਨੀਆਂ ਕੁੱਖਾਂ ਵਾਲੇ ਸੀ ਉਹ ਔਲਾਦਾਂ ਵਾਲੇ ਹੋ ਗਏ ਆ। ਸਾਰੀ ਗੱਲ ਬਸ ਢੁਕਦੀ ਆ, ਸਾਰੀ ਗੱਲ ਬਸ ਢੁਕਦੀ ਆ ਹੋ ਤੇਰੇ ਸਹਾਰੇ ਤੇ। ਪੂਰੀ ਬਾਬਾ, ਪੂਰੀ ਬਾਬਾ ਚੱਲਦੀ ਤੇਰੀ ਧੁਰ ਦਰਗਾਹੇ ਤੇ, ਪੂਰੀ ਬਾਬਾ ਚੱਲਦੀ ਤੇਰੀ ਧੁਰ ਦਰਗਾਹੇ ਤੇ, ਹੋ ਪੂਰੀ ਬਾਬਾ ਚੱਲਦੀ ਤੇਰੀ ਧੁਰ ਦਰਗਾਹੇ ਤੇ। ਰਜ਼ਾ ਦੇ ਵਿੱਚ ਹਾਇਆ ਤੇਰਾ ਮੌਜ ਨਿਰਾਲਾ ਏ, ਰਜ਼ਾ ਦੇ ਵਿੱਚ ਹਾਇਆ ਤੇਰਾ ਮੌਜ ਨਿਰਾਲਾ ਏ। ਗਮਾਂ ਵਾਲਾ ਸਭ ਦਾ ਤੂੰ ਪੀ ਲੈਂਦਾ ਪਿਆਲਾ ਏ, ਗਮਾਂ ਵਾਲਾ ਸਭ ਦਾ ਤੂੰ ਪੀ ਲੈਂਦਾ ਪਿਆਲਾ ਏ। ਆਖਿਰ ਗੱਲ ਦੱਸ ਢੁਕਦੀ ਆ, ਹੋ ਤਾਂ ਹੀ ਦੁਨੀਆ ਢੁਕਦੀ ਆ, ਹੋ ਤਾਂ ਹੀ ਦੁਨੀਆ ਢੁਕਦੀ ਆ, ਹੋ ਤੇਰੇ ਦੁਆਰੇ ਤੇ। ਪੂਰੀ ਬਾਬਾ, ਪੂਰੀ ਬਾਬਾ ਚੱਲਦੀ ਤੇਰੀ ਧੁਰ ਦਰਗਾਹੇ ਤੇ, ਪੂਰੀ ਬਾਬਾ ਚੱਲਦੀ ਤੇਰੀ ਧੁਰ ਦਰਗਾਹੇ ਤੇ। ਧੀਆਂ ਦੀਆਂ ਫਿਕਰਾਂ ਵਾਲੇ।
ਬੇਫਿਕਰੇ ਕਰਕੇ ਤੋਰ ਦਿੱਤੇ। ਕਈਆਂ ਦੇ ਚਲੇ ਗਏ ਸੀ ਮੁੜ ਤੋਂ ਸਾਹ ਫਿਰ ਮੋੜ ਦਿੱਤੇ, ਕਿ ਕਈਆਂ ਦੇ ਚਲੇ ਗਏ ਸੀ ਮੁੜ ਤੋਂ ਸਾਹ ਫਿਰ ਮੋੜ ਦਿੱਤੇ। ਤੂੰ ਦਾਤਾ ਬੜਾ ਬਲਿਹਾਰੀ ਏ, ਤੂੰ ਦਾਤਾ ਬੜਾ ਬਲਿਹਾਰੀ ਏ, ਕੀਤੇ ਭਾਰ ਉਤਾਰੇ ਨੇ। ਪੂਰੀ ਬਾਬਾ, ਪੂਰੀ ਬਾਬਾ ਚੱਲਦੀ ਤੇਰੀ ਧੁਰ ਦਰਗਾਹੇ ਤੇ, ਪੂਰੀ ਬਾਬਾ ਚੱਲਦੀ ਤੇਰੀ ਧੁਰ ਦਰਗਾਹੇ ਤੇ। ਤੇਰੇ ਉੱਤੇ ਬਰਸਦਾ ਰਹਿੰਦਾ ਰੱਬੀ ਨੂਰ ਇਲਾਹੀ ਏ, ਤੇਰੇ ਉੱਤੇ ਬਰਸਦਾ ਰਹਿੰਦਾ ਰੱਬੀ ਨੂਰ ਇਲਾਹੀ ਏ। ਸਾਰਿਆਂ ਨਾਲੋਂ ਵੱਧ ਕੇ ਸੋਹਣਾ ਮੇਰਾ ਅਮਨ ਸਾਈਂ ਏ, ਸਾਰਿਆਂ ਨਾਲੋਂ ਵੱਧ ਕੇ ਸੋਹਣਾ ਮੇਰਾ ਅਮਨ ਸਾਈਂ ਏ। ਤੇਰੇ ਉੱਤੇ ਬਰਸਦਾ ਰਹਿੰਦਾ ਰੱਬੀ ਨੂਰ ਇਲਾਹੀ ਏ, ਸਾਰਿਆਂ ਨਾਲੋਂ ਵੱਧ ਕੇ ਸੋਹਣਾ ਮੇਰਾ ਅਮਨ ਸਾਈਂ ਏ, ਸਾਰਿਆਂ ਨਾਲੋਂ ਵੱਧ ਕੇ ਸੋਹਣਾ ਮੇਰਾ ਅਮਨ ਸਾਈਂ ਏ। ਤੂੰ ਬੜੇ ਹੀ ਕਰਮ ਕਮਾਏ ਆ, ਤੂੰ ਬੜੇ ਹੀ ਕਰਮ ਕਮਾਏ ਆ ਸਤਨਾਮ ਵਿਚਾਰੇ ਤੇ। ਪੂਰੀ ਬਾਬਾ, ਪੂਰੀ ਬਾਬਾ ਚੱਲਦੀ ਤੇਰੀ ਧੁਰ ਦਰਗਾਹੇ ਤੇ, ਪੂਰੀ ਬਾਬਾ ਚੱਲਦੀ ਤੇਰੀ ਧੁਰ ਦਰਗਾਹੇ ਤੇ। ਮੇਰੇ ਉੱਤੇ ਲੋਕੋ ਅਮਨ ਸਾਈਆਂ ਐਸੀ ਕਰਾਮਤ ਕਰ ਗਿਆ, ਮੇਰੇ ਉੱਤੇ ਲੋਕੋ ਅਮਨ ਸਾਈਆਂ ਐਸੀ ਕਰਾਮਤ ਕਰ ਗਿਆ। ਡੁੱਬੇ ਹੋਏ ਸਤਨਾਮ ਦੀਆਂ ਪੁੱਠੀਆਂ ਵੀ ਸਿੱਧੀਆਂ ਕਰ ਗਿਆ, ਡੁੱਬੇ ਹੋਏ ਸਤਨਾਮ ਦੀਆਂ ਪੁੱਠੀਆਂ ਵੀ ਸਿੱਧੀਆਂ ਕਰ ਗਿਆ। ਮੇਰੇ ਉੱਤੇ ਅਮਨ ਸਾਈਆਂ ਐਸੀ ਕਰਾਮਤ ਕਰ ਗਿਆ, ਡੁੱਬੇ ਹੋਏ ਸਤਨਾਮ ਦੀਆਂ ਪੁੱਠੀਆਂ ਵੀ ਸਿੱਧੀਆਂ ਕਰ ਗਿਆ, ਡੁੱਬੇ ਹੋਏ ਸਤਨਾਮ ਦੀ ਪੁੱਠੀਆਂ ਵੀ ਸਿੱਧੀਆਂ ਕਰ ਗਿਆ। ਮਨ ਚੁੱਕ ਚੁੱਕ ਕਰੇ ਸਲਾਮਾਂ, ਹੋ ਮਨ ਚੁੱਕ ਚੁੱਕ ਕਰੇ ਸਲਾਮਾਂ ਉਹਦੇ ਦੁਆਰੇ ਤੇ। ਪੂਰੀ ਬਾਬਾ, ਹੋ ਪੂਰੀ ਬਾਬਾ ਚੱਲਦੀ ਤੇਰੀ ਧੁਰ ਦਰਗਾਹੇ ਤੇ, ਪੂਰੀ ਬਾਬਾ ਚੱਲਦੀ ਤੇਰੀ ਧੁਰ ਦਰਗਾਹੇ ਤੇ, ਹੋ ਪੂਰੀ ਬਾਬਾ ਚੱਲਦੀ ਤੇਰੀ ਧੁਰ ਦਰਗਾਹੇ ਤੇ। ਹੋ ਹੋ।